ਸਿੱਖ ਭਾਈਚਾਰੇ ਦੀਆਂ ਦੋ ਵੱਡੀਆਂ ਹਸਤੀਆਂ, ਤਤਕਾਲੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਂਉਕੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਦੋਹਾਂ ਦੇ ਮਾਮਲਿਆਂ 'ਚ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਸ਼ੁਭਚਿੰਤਕਾਂ ਨੂੰ, ਉਹਨਾਂ ਦੇ ਚਾਹੁਣ ਵਾਲਿਆਂ ਨੂੰ ਮਿਲੇਗਾ ਨਿਆਂ ਤੇ ਇਨਸਾਫ। ਇਹਨਾਂ ਦੋਹਾਂ ਹੀ ਮਾਮਲਿਆਂ 'ਚ ਜਿਹੜੇ ਮੌਜੂਦਾ ਜਥੇਦਾਰ ਹੈ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੱਤਾ ਹੈ ਕਿ ਇਹਨਾਂ ਮਾਮਲਿਆਂ 'ਚ ਚਾਰਾਜੋਈ ਕੀਤੀ ਜਾਵੇ ਤੇ ਸੱਚ ਨਿਆਂ ਸਾਹਮਣੇ ਲਿਆਂਦਾ ਜਾਵੇ। ਜਿੱਥੋਂ ਤੱਕ ਸਵਾਲ ਹੈ ਭਾਈ ਗੁਰਦੇਵ ਸਿੰਘ ਕਾਂਉਕੇ ਦਾ, ਜਿੱਥੋਂ ਤੱਕ ਐਸਜੀਪੀਸੀ ਦੀ ਗੱਲ ਹੈ, ਸਿੱਖ ਭਾਈਚਾਰੇ ਦੀ ਗੱਲ ਹੈ, ਉਸ ਦੇ ਨਾਲ ਉਹਨਾਂ ਦੇ ਪਰਿਵਾਰ ਵੱਲੋਂ ਵੀ ਜਿਸ ਤਰੀਕੇ ਨਾਲ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਕੀ ਇਹ ਸੰਭਵ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਇਸ ਮਾਮਲੇ 'ਚ ਨਿਆਂ ਤੇ ਇਨਸਾਫ ਮਿਲ ਪਾਏਗਾ? ਭਾਈ ਗੁਰਦੇਵ ਸਿੰਘ ਕਾਂਉਕੇ ਜਿਹੜੇ ਸਾਫ਼ ਤੌਰ ਤੇ ਸਮੇਂ ਦੀ ਸਰਕਾਰ police ਤਸ਼ੱਦਦ ਦਾ ਸ਼ਿਕਾਰ ਹੋਏ, ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਗਿਆ, ਗੁਰੂ ਘਰ 'ਚੋਂ ਜਦੋਂ ਕਥਾ ਕਰ ਰਹੇ ਸੀ ਉਸ ਮੌਕੇ ਤੇ ਉਹਨਾਂ ਨੂੰ ਚੁੱਕਿਆ ਗਿਆ। ਉਸ ਸਮੇਂ ਦੇ ਜਿਹੜੇ ਚਸ਼ਮਦੀਦ ਗਵਾਹ ਹੈ, ਉਹਨਾਂ ਵੱਲੋਂ ਸਾਰੀਆਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਕਿ ਕਿਸ ਕਦਰ police ਨੇ ਕਾਰਾ ਕੀਤਾ, ਕਿਸ ਕਦਰ ਉਹਨਾਂ ਨੂੰ police ਥਾਣੇ 'ਚ ਲੈ ਕੇ ਗਏ, ਕਿਸ ਤਰ੍ਹਾਂ ਉਹਨਾਂ ਤੇ ਤਸ਼ੱਦਦ ਹੋਇਆ ਤੇ ਬਾਅਦ ਵਿੱਚ ਕਹਾਣੀ ਘੜ ਕੇ ਕਿਸ ਤਰ੍ਹਾਂ ਲਾਪਤਾ ਕਰ ਦਿੱਤਾ ਗਿਆ। ਤੇ ਜਾਣਕਾਰੀ ਇਹ ਹੈ ਕਿ ਉਹਨਾਂ ਦੀ ਦੇਹ ਨੂੰ ਟੋਟੇ-ਟੋਟੇ ਕਰਕੇ ਦਰਿਆ 'ਚ ਰੋੜ ਦਿੱਤਾ ਗਿਆ। ਇਸ ਤੋਂ ਵੱਡਾ ਗੈਰ ਮਾਨਵੀ ਕਾਰਾ ਕੀ ਹੋ ਸਕਦਾ ਹੈ? ਸਿੱਖ ਭਾਈਚਾਰੇ ਦੇ ਤਤਕਾਲੀ ਜਥੇਦਾਰ ਹੋਣ ਤੇ ਅਜਿਹਾ ਵਰਤਾਰਾ। ਆਖਰ ਮਨੁੱਖੀ ਅਧਿਕਾਰ ਸੰਗਠਨ ਨੇ ਮਾਮਲਾ ਚੁੱਕਿਆ ਤਾਂ ਗੱਲ ਜਦੋਂ ਉੱਨੀ ਸੌ ਬਾਨਵੇਂ ਤਰਾਨਵੇਂ ਦੀ ਹੈ, ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਗਈਆਂ। ਇਸ ਦੌਰਾਨ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਉਹਨਾਂ ਦੀਆਂ ਸਰਕਾਰਾਂ ਆਈਆਂ। ਖਾਸ ਤੌਰ ਤੇ ਮੈਂ ਅਕਾਲੀ ਦਲ ਦਾ ਜ਼ਿਕਰ ਕਰਾਂਗਾ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥ ਦੀ ਨੁਮਾਇੰਦਾ ਜਮਾਤ ਹਾਂ। ਉਹਨਾਂ ਦੀ ਸਰਕਾਰ ਦੇ ਹੁੰਦਿਆਂ ਵੀ ਇਸ ਮਾਮਲੇ ਤੇ ਕੋਈ ਸੱਚ ਤੱਥ ਸਾਹਮਣੇ ਨਹੀਂ ਲਿਆਂਦੇ ਜਾ ਸਕੇ। ਹਾਲਾਂਕਿ ਉਸ ਵੇਲੇ ਜਿਹੜੀ ਇੱਕ ਜਾਂਚ ਹੋਈ, police ਅਧਿਕਾਰੀ ਤਿਵਾੜੀ ਨੇ ਜਿਹੜੀ ਰਿਪੋਰਟ ਦਿੱਤੀ, ਉਹਦੇ ਜ਼ਾਹਰਾ ਤੌਰ ਤੇ ਕੋਈ ਬਹੁਤੀਆਂ ਗੱਲਾਂ ਤਾਂ ਸਾਹਮਣੇ ਨਹੀਂ ਆਈਆਂ, ਪਰ ਇਹ ਜ਼ਰੂਰ ਇਸ਼ਾਰਾ ਕੀਤਾ ਗਿਆ ਕਿ ਜਥੇਦਾਰ ਕਾਂਉਕੇ ਨੂੰ ਗੈਰ ਮਾਨਵੀ ਢੰਗ ਤਰੀਕੇ ਨਾਲ ਲਾਪਤਾ ਕੀਤਾ ਗਿਆ, ਖਪਾਇਆ ਗਿਆ। ਫਿਰ ਕਿਉਂ ਅਕਾਲੀ ਦਲ ਲੰਬਾ ਸਮਾਂ ਚੁੱਪ ਰਿਹਾ?
ਮੈਂ ਹੈਰਾਨ ਹਾਂ ਇਸ ਗੱਲ ਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮਾਮਲੇ ਤੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਜੀ ਜਦੋਂ ਮਨੁੱਖੀ ਅਧਿਕਾਰ ਸੰਗਠਨ ਕੋਲੇ ਰਿਪੋਰਟ ਦਸ ਬਾਰਾਂ ਸਾਲ ਪਹਿਲਾਂ ਆ ਗਈ ਸੀ ਤਾਂ ਉਦੋਂ ਦਾ ਮਨੁੱਖੀ ਅਧਿਕਾਰ ਸੰਗਠਨ ਚੁੱਪ ਕਿਉਂ ਰਿਹਾ? ਮਨੁੱਖੀ ਅਧਿਕਾਰ ਸੰਗਠਨ ਨੇ ਤਾਂ ਆਪਣੀ ਜ਼ਿੰਮੇਵਾਰੀ ਨਿਭਾਈ ਜਾਂ ਨਹੀਂ ਨਿਭਾਈ, ਉਹਨਾਂ ਨੇ ਜਿਹੜੀ ਵੀ ਜ਼ਿੰਮੇਵਾਰੀ ਨਿਭਾਈ ਉਸ ਤੋਂ ਬਾਅਦ ਹੀ ਹੁਣ ਇਹ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ। ਪਰ ਸਮਿਆਂ ਦੀਆਂ ਸਰਕਾਰਾਂ ਨੇ ਕਿਹੜੀ ਜ਼ਿੰਮੇਵਾਰੀ ਨਿਭਾਈ? ਅਕਾਲੀ ਦਲ ਉਸ ਦਾ ਮੁੱਖ ਧੁਰਾ ਹੈ, ਉਹਦੀ ਜ਼ਿੰਮੇਵਾਰੀ ਤੇ ਸਵਾਲ ਤਾਂ ਉੱਠਣਗੇ ਉੱਠਣਗੇ। ਇਸੇ ਤਰੀਕੇ ਨਾਲ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਉਪਰਾਲਾ ਕਰ ਰਹੀ ਹੈ, ਲੱਖਾਂ ਲੋਕਾਂ ਦੇ ਦਸਤਖਤ ਕਰਵਾ ਕੇ ਕੇਂਦਰ ਨੂੰ ਸੌਂਪੇ ਗਏ ਹੈ। ਇਸ ਦੇ ਬਾਵਜੂਦ ਕੇਂਦਰੀ ਗ੍ਰਹਿ ਮੰਤਰੀ ਜਦੋਂ ਇਹ ਕਹਿਣ ਕਿ ਜੇ ਕੋਈ ਆਪਣੇ ਕੀਤੇ ਬਦਲੇ ਅਹਿਸਾਸ ਨਹੀਂ ਕਰੇਗਾ, ਮਾਫੀ ਨਹੀਂ ਮੰਗੇਗਾ, ਤਾਂ ਉਹਦੀ ਰਹਿਮ ਦੀ ਅਪੀਲ ਤੇ ਕਿਵੇਂ ਸੁਣਵਾਈ ਹੋ ਸਕਦੀ ਹੈ? ਸੋ ਵੱਡੇ ਸਵਾਲ ਹੈ, ਚਾਹੇ ਭਾਈ ਗੁਰਦੇਵ ਸਿੰਘ ਕਾਂਉਕੇ ਦੀ ਗੱਲ ਹੋਵੇ ਤੇ ਭਾਈ ਰਾਜੋਆਣਾ ਦੀ ਗੱਲ ਹੋਵੇ, ਦੋਨਾਂ ਹੀ ਮੁੱਦਿਆਂ ਤੇ ਮਾਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਨੂੰ ਲੈ ਕੇ ਮਾਹਰਾਂ ਦੀਆਂ ਕਮੇਟੀਆਂ ਵੀ ਬਣਾਈਆਂ, ਉੱਚ ਪੱਧਰੀਆਂ ਕਮੇਟੀਆਂ ਵੀ ਬਣਾਈਆਂ, ਉਹਨਾਂ ਮਾਮਲਿਆਂ ਤੇ ਕੇਂਦਰ ਨਾਲ ਰਾਬਤਾ ਰੱਖਣ ਦੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ। ਇਸ ਦੇ ਬਾਵਜੂਦ ਵੀ ਅਜੇ ਤੱਕ ਕੋਈ ਤੱਥ ਜਾਂ ਸੱਚਾਈ ਸਾਹਮਣੇ ਨਹੀਂ ਆਈ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਪੰਥਕ ਨੁਮਾਇੰਦਾ ਜਥੇਬੰਦੀ ਜਿਸ ਦਾ ਆਪਾਂ ਜ਼ਿਕਰ ਕੀਤਾ ਹੈ, ਉਹ ਪੰਜਾਬ ਦੇ ਵਿੱਚ ਪਹਿਲੀ ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਲੈ ਕੇ ਜਾ ਰਹੇ ਹੈ। ਰਾਜਸੀ ਮਾਮਲੇ ਤਾਂ ਜ਼ਰੂਰ ਉਠਾਏ ਜਾਣਗੇ, ਉਠਾਉਣੇ ਚਾਹੀਦੇ ਹੈ, ਪਰ ਕੀ ਜਿਹੜੇ ਧਾਰਮਿਕ ਵੱਡੇ ਮੁੱਦੇ ਹੈ, ਭਾਈ ਗੁਰਦੇਵ ਸਿੰਘ ਕਾਂਉਕੇ ਦੀ ਗੱਲ ਕਰਦੇ ਹਾਂ, ਭਾਈ ਰਾਜੋਆਣਾ ਦੀ ਗੱਲ ਕਰਦੇ ਹਾਂ, ਇਹਨਾਂ ਦੇ ਮਾਮਲਿਆਂ ਨੂੰ ਲੈ ਕੇ ਨਿਆਂ ਤੇ ਇਨਸਾਫ ਦਾ ਮਾਮਲਾ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਠਾਇਆ ਜਾਏਗਾ। ਇਹ ਸਵਾਲ ਸਮੁੱਚੇ ਪੰਜਾਬੀਆਂ ਦੀ ਜ਼ੁਬਾਨ ਤੇ ਬਣਿਆ ਰਹੇਗਾ ਜਦ ਤੱਕ ਭਾਈ ਕਾਂਉਕੇ ਤੇ ਭਾਈ ਰਾਜੋਆਣਾ ਦੇ ਪਰਿਵਾਰਾਂ ਨੂੰ, ਉਹਨਾਂ ਦੇ ਸ਼ੁਭ ਚਿੰਤਕਾਂ ਨੂੰ, ਚਹੇਤਿਆਂ ਨੂੰ ਨਿਆਂ ਤੇ ਇਨਸਾਫ ਨਹੀਂ ਮਿਲਦਾ।